ਇਸ ਟਾਈਮ ਪਿੰਡ ਲੇਲੇਵਾਲਾ 'ਚ ਮੌਜੂਦ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਗੈਸ ਪਾਈਪ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਇਹਨਾਂ ਵੱਲੋਂ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੀ ਜਥੇਬੰਦੀ ਵੱਲੋਂ। ਜੇ ਅੱਜ ਗੱਲ ਕਰੀਏ ਲੇਲੇਵਾਲਾ ਪਿੰਡ ਦੀ, ਤਾਂ ਇੱਥੇ ਗੈਸ ਪਾਈਪ ਲਾਈਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੀ ਜਥੇਬੰਦੀ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੈਸ ਲਾਈਨ ਪਾਈਪ ਹੈ ਜਿਹੜੀ ਲੇਲੇਵਾਲਾ ਦੀ ਇਸ ਤਲਵੰਡੀ ਇਲਾਕੇ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਹੈ, ਇਹ ਸਾਡੇ ਵੱਲੋਂ ਵਿਰੋਧ ਹੋਇਆ ਸੀ ਵੀ ਤੁਸੀਂ ਜਿਹੜੀ ਕੱਢ ਰਹੇ ਹੋ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਕੱਢ ਰਹੇ ਹੋ, ਕਿਸਾਨਾਂ ਨੂੰ ਕੀਮਤ ਜਿਹੜੀ ਜ਼ਮੀਨਾਂ ਦੀ ਕੀਮਤ ਪੂਰੀ ਨਹੀਂ ਤੁਸੀਂ ਦੇ ਰਹੇ। ਉਹ ਤੇ ਅਸੀਂ ਸੰਘਰਸ਼ ਕੀਤਾ। ਇਹ ਤੇ ਸਾਡਾ ਸਮਝੌਤਾ ਪੰਦਰਾਂ ਤਰੀਕ ਨੂੰ, ਪੰਦਰਾਂ ਮਈ ਨੂੰ ਦੋ ਹਜ਼ਾਰ ਤੇਈ ਨੂੰ ਸੋ ਹੋ ਗਿਆ। ਆ ਜਿਹੜੀ ਲਿਖਤੀ ਸਮਝੌਤੇ ਦੀ ਕਾਪੀ ਹੈ, ਜਿਹੜੀ ਉੱਥੇ ਡੀਸੀ ਤੇ ਐਸਡੀਐਮ ਤਲਵੰਡੀ ਸਾਬੋ ਕੀ ਤੇ ਡੀਸੀ ਦੇ ਸਾਰੇ ਅਫਸਰਾਂ ਦੇ ਸਾਈਨ ਨੇ, ਸਾਡੇ ਸਾਰੇ ਆਗੂਆਂ ਦੇ ਸਾਈਨ ਨੇ। ਚੌਵੀ ਲੱਖ ਰੁਪਇਆ ਪਰ ਏਕੜ ਦੇ ਮਾਮਲੇ ਦੀ ਸਾਡੀ ਗੱਲ ਤੈਅ ਹੋਈ ਹੋਈ ਹੈ, ਲਿਖਤੀ ਸਮਝੌਤਾ ਹੋਇਆ ਹੋਇਆ, ਪਰ ਇਹ ਇੰਪਲੀਮੈਂਟ ਕੀਤਾ ਨਹੀਂ, ਹੁਣ ਤੱਕ ਲਾਗੂ ਨਹੀਂ ਕੀਤਾ। ਜ਼ਬਰਦਸਤੀ ਆ ਕੇ ਰਾਤ ਨੂੰ ਕੰਮ ਸ਼ੁਰੂ ਕੀਤਾ ਉੱਥੇ, ਯਾਨੀ ਪਾਈਪਾਂ ਦੱਬਣ ਦਾ, ਜਿਹਦਾ ਅਸੀਂ ਵਿਰੋਧ ਕੀਤਾ।
ਪ੍ਰਧਾਨ ਜੀ, ਜੇ ਗੱਲ ਕਰੀਏ ਪ੍ਰਸ਼ਾਸਨ ਕੀ ਕਹਿ ਰਿਹਾ ਹੈ?
ਪ੍ਰਸ਼ਾਸਨ ਇਹ ਕਹਿ ਰਿਹਾ ਵੀ ਭਾਈ ਇਹ ਹੈ ਜੀ, ਭਾਈ ਹੋ ਜਾਊਗਾ ਜੀ, ਅਸੀਂ ਕਰ ਦਿਆਂਗੇ ਜੀ, ਇਹ ਹੋ ਜੂ, ਤੁਹਾਡੀ ਗੱਲ ਜਾਇਜ਼ ਹੈ, ਕੰਪਨੀ ਨਹੀਂ ਮੰਨਦੀ ਜੀ, ਅਸੀਂ ਇੰਨੇ ਕੁ ਦਿਨਾਂ 'ਚ ਮਸਲਾ ਹੱਲ ਕਰ ਦਾਂਗੇ। ਗੱਲਾਂ 'ਚ ਟਾਲ ਮਟੋਲ ਕਰ ਰਹੇ ਨੇ, ਜਾਣੀ ਉਹ ਇਹਦਾ ਕੋਈ ਮੂੰਹ ਮੱਥਾ ਨਹੀਂ ਬਣਾ ਰਹੇ, ਜਾਣੀ ਕੰਪਨੀ ਵਾਲੇ ਪਾਸੇ ਖੜੇ ਨੇ। ਕੰਪਨੀ ਜੇ ਫਰਜ਼ ਕਰ ਲਓ ਨਹੀਂ ਮੰਨਦੀ ਕੰਪਨੀ, ਐਗਰੀਮੈਂਟ, ਲਿਖਤੀ ਐਗਰੀਮੈਂਟ ਜਿਹੜੇ ਮੈਂ ਤੁਹਾਨੂੰ ਕਾਪੀ ਦਿੱਤੀ ਹੈ, ਦਿਖਾਈ ਹੋਈ ਹੈ, ਦਿਖਾਉਣ ਤੋਂ ਬਾਅਦ ਜੇ ਕੰਪਨੀ ਨਹੀਂ ਮੰਨਦੀ ਭਲਾ ਫਿਰ ਪ੍ਰਸ਼ਾਸਨ ਕੰਪਨੀ ਨਾਲ, ਸਰਕਾਰ ਉਹਦੇ ਨਾਲ ਕਿਉਂ ਖੜੀ ਹੈ? ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਨੀਵੇਂ ਪਾਸੇ ਵਾਲੇ ਲੋਕਾਂ ਨੂੰ ਜ਼ਿਆਦਾ ਦੱਬਦੇ ਹੋ, ਸਾਨੂੰ ਹਮੇਸ਼ਾ ਹੀ ਦੱਬਦੇ ਰਹਿੰਦੇ ਹੋ। ਸਾਨੂੰ ਹੁਣ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਪਾਈਪਲਾਈਨ ਦੱਬਣ ਆ ਰਹੇ, ਅਸੀਂ ਇਹਨੂੰ ਹਟਾਉਣ ਰੋਕਣ ਦੀ ਖਾਤਰ ਆਏ ਹਾਂ। ਰਸਤੇ ਸਾਡੇ ਕਿੰਨੇ ਕਿਸਾਨ ਜੇਲ੍ਹਾਂ 'ਚ ਰਾਤ ਆਏ ਸੀ ਡੱਕ ਤੇ, ਉਹ ਕੱਲ੍ਹ ਜਬਰੀ ਚੱਕ ਲਏ ਇੱਥੋਂ ਜਿਹੜੇ ਬੈਠੇ ਸੀ ਬੰਦੇ, ਪਰਸੋਂ ਉਹਨਾਂ ਨੂੰ ਜਬਰੀ ਚੱਕ ਕੇ ਥਾਣੇ 'ਚ ਬੰਦ ਕਰਤਾ ਤੇ ਉਹਨਾਂ ਤੇ ਉਲਟੇ ਪਰਚੇ ਪਾਉਣਗੇ, ਕੇਸ ਪਾਉਣਗੇ, ਨਾਲੇ ਕਿਸਾਨਾਂ ਦੀ ਜ਼ਮੀਨਾਂ ਨੱਪ ਰਹੇ ਨੇ ਤੇ ਕਾਰਪੋਰੇਟ ਦਾ ਨੰਗੀ ਚਿੱਟੀ ਮਦਦ ਕਾਰਪੋਰੇਟ ਦੀ ਕਰ ਰਹੇ ਨੇ, ਕਿਸਾਨਾਂ ਤੋਂ ਜਬਰੀ ਜ਼ਮੀਨਾਂ ਨੱਪ ਰਹੇ ਨੇ।
ਪ੍ਰਧਾਨ ਜੀ, ਜੇ ਗੱਲ ਕਰੀਏ ਤੁਸੀਂ ਕਹਿੰਦੇ ਹੋ ਵੀ ਲਿਖਤੀ ਜਿਹੜਾ ਸਮਝੌਤਾ ਹੋਇਆ ਹੋਇਆ ਹੈ, ਫਿਰ ਪੇਚ ਕਿੱਥੇ ਫਸਿਆ ਹੋਇਆ ਹੈ?
ਇਹ ਤਾਂ ਹੁਣ ਸਰਕਾਰ ਦੱਸੇ ਨਾ। ਆਹ ਸਮਝੌਤਾ ਹੋਇਆ ਆ ਦੇਖੋ, ਇਹ ਕਹਿੰਦੇ ਵੀ ਸਮਝੌਤਾ ਤੁਹਾਡਾ ਠੀਕ ਹੈ, ਤੁਸੀਂ ਪਰਚਾ ਕੇਸ ਕਰੋ ਕੋਰਟ ਦੇ ਵਿੱਚ ਵੀ ਸਮਝੌਤਾ ਲਾਗੂ ਨਹੀਂ। ਅਸੀਂ ਕਿਉਂ ਕਰੀਏ ਕੇਸ ਵੀ? ਅਸੀਂ ਕਹਿੰਦੇ ਸਰਕਾਰ ਨੇ ਫੈਸਲਾ ਕੀਤਾ ਹੈ, ਪ੍ਰਸ਼ਾਸਨ ਗੱਲਬਾਤ ਦੇ ਵਿੱਚ ਬੈਠਾ ਹੈ, ਤੁਸੀਂ ਨੇ ਇੰਪਲੀਮੈਂਟ ਤੁਸੀਂ ਨੇ ਕਰਨਾ, ਤੁਸੀਂ ਖੜੇ ਖੜੇ ਹੋ ਕੰਪਨੀ ਵਾਲੇ ਹੋ। ਸਮਝੌਤੇ ਤੋਂ ਜਿਹੜੀ ਭੱਜਣ ਵਾਲੀ ਧਿਰ ਹੈ ਉਹਦੇ ਖਿਲਾਫ ਕੱਢਣੀ ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਉਹਦੇ ਖਿਲਾਫ ਕੱਢਣਾ ਚਾਹੀਦਾ। ਕੰਪਨੀ ਕੀ ਦੀ, ਕੰਪਨੀ ਦੀ ਕੀ ਤਾਕਤ ਹੈ ਜਾਂ ਸਰਕਾਰ ਆ? ਇਸ ਤਰ੍ਹਾਂ ਕਰੇ ਸਰਕਾਰ ਪਾਸੇ ਹੋ ਜੇ ਤੇ ਪ੍ਰਸ਼ਾਸਨ ਪਾਸੇ ਹੋ ਜੇ, ਅਸੀਂ ਕਿਸਾਨ ਤੇ ਕੰਪਨੀ ਦਾ ਅਸੀਂ ਦੇਖ ਲਾਂਗੇ ਕਿਵੇਂ ਕੰਪਨੀ ਵਾਲਾ ਕਬਜ਼ਾ ਕਰਦਾ ਸਾਡੀ ਜ਼ਮੀਨਾਂ ਤੇ। ਹੁਣ ਤੁਸੀਂ ਗੱਲ ਆ ਕੇ ਪੁਲਿਸ ਦੀਆਂ ਧਾੜਾਂ ਉਹਦੇ ਪੱਖ ਤੇ ਖੜ ਗਏ ਤੇ ਡਾਂਗਾ ਸਾਡੇ ਦੇ ਭਰਾ ਰਹੇ ਹੋ, ਜ਼ਮੀਨਾਂ ਵੀ ਸਾਡੀਆਂ ਰੋਕ ਰਹੇ ਹੋ, ਇਹ ਕਿਵੇਂ ਠੀਕ ਹੈ?
ਪ੍ਰਧਾਨ ਜੀ, ਜੇ ਗੱਲ ਕਰੀਏ ਪਿੰਡ ਲੇਲੇ ਵਾਲੇ ਦੀ ਗੱਲ ਹੀ ਹੈ ਕਿ ਹੋਰ ਪਿੰਡਾਂ ਦੀ ਵੀ, ਮਤਲਬ ਕਿ ਜਿੱਥੇ ਕੋਈ ਪ੍ਰਸ਼ਾਸਨ ਵੱਲੋਂ ਪੇਮੈਂਟ ਦਿੱਤੀ ਨਹੀਂ ਗਈ?
ਨਹੀਂ, ਕਈ ਪਿੰਡਾਂ ਦੇ ਆ ਜੀ। ਲੇਲੇ ਦੀ ਤਾਂ ਹੁਣ ਲੇਲੇ ਤੇ ਆ ਕੇ ਅਹ, ਕੁੰਡੀ ਅੜ ਗਈ, ਇੱਥੇ ਪੰਗਾ ਅੜ ਗਿਆ, ਇੱਥੇ ਪੇਚਾ ਲੇਲੇ ਤੇ ਤਾਂ ਬਣ ਗਈ, ਨਹੀਂ ਤਾਂ ਇਹ ਇਹ ਕਿਹੜਾ ਪਿੱਛੋਂ ਆਈ ਆ, ਗੁਜਰਾਤ ਦੀ ਕੰਪਨੀ ਹੈ ਇਹ। ਇਹਨੇ ਗਾਂਹ ਲਾਈਨ ਲੈ ਕੇ ਜਾਣੀ ਹੈ, pipe line, gas line pipe ਲੈ ਕੇ ਜਾਣੀ ਹੈ, ਇਹੀ ਲਾਈਨ ਸਾਨੂੰ ਸਪਲਾਈ ਕਰਨੀ ਹੈ, ਇਸੇ ਨਾਲ ਸਾਤੋਂ ਪੈਸੇ ਲੈਣੇ ਹੈ। ਇਹਦੇ ਜਦੋਂ ਮਰਜ਼ੀ ਰੇਟ ਵਧਾ ਦੇਣੇ, ਪੈਸੇ ਸਾਤੋਂ ਹੀ ਵਸੂ- ਸਾਨੂੰ ਪੈਸੇ ਦੇ ਕੇ ਸਾਤੋਂ ਹੀ ਵਸੂਲਣੇ ਹੈ। ਉਹ ਕਮਰਸ਼ੀਅਲ ਕੰਮ ਹੈ, ਵਪਾਰਕ ਕੰਮ ਹੈ, ਮੁਨਾਫੇ ਵਾਲਾ ਕੰਮ ਹੈ। ਉਧਰੋਂ ਗੈਸ ਲਿਆ ਕੇ ਸਾਡੇ ਚੁੱਲ੍ਹਿਆਂ ਦੇ ਵਿੱਚ ਲਿਆਉਣੀ ਹੈ ਇਹਨਾਂ ਨੇ, ਤੇ ਉਹਦਾ ਜਦੋਂ ਮਰਜ਼ੀ ਚੁੱਪ ਚਪੀਤੇ ਰੇਟ ਵਧਾ ਦੇਣੇ, ਇਹਨਾਂ ਨੂੰ ਕੌਣ ਹੈ ਰੋਕਣ ਵਾਲਾ? ਸਰਕਾਰ ਇਹਨਾਂ ਦੇ ਪੱਖ ਤੇ ਖੜੀ ਹੈ, ਵੱਡੀਆਂ ਵੱਡੀਆਂ ਪ- ਪੂਰਾ ਪ੍ਰਸ਼ਾਸਨ ਇਹਨਾਂ ਦੇ ਪੱਖ 'ਚ ਖੜਾ ਹੈ। ਕਿਹਨੇ ਪੁੱਛਣਾ ਵੀ ਗੈਸ ਕੀ ਰੇਟ ਵਿਕ ਰਹੀ ਹੈ?
ਪ੍ਰਧਾਨ ਜੀ, ਜੇ ਗੱਲ ਕਰੀਏ ਪਿੰਡ ਲੇਲੇ ਵਾਲਾ ਦੀ ਤਾਂ ਲੇਲੇ ਵਾਲਾ 'ਚ ਕਿੰਨੇ ਪਰਿਵਾਰ ਹੈ ਜਿਨ੍ਹਾਂ ਨੂੰ ਅਜੇ ਤੱਕ ਪੇਮੈਂਟ ਨਹੀਂ ਦਿੱਤੀ ਗਈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਇਹ ਮਸਲੇ ਦਾ ਬਹੁਤੀ ਜਾਣਕਾਰੀ ਹੈਗੀ ਝੰਡੇ ਤੋਂ ਜਾਂ ਸ਼ਿੰਗਾਰਾ ਤੁਹਾਨੂੰ, ਬੱਤੀ ਹੁਣ ਤੇਤੀ ਹੁਣ ਜਿੰਨੇ ਵੀ ਹੈਗੇ, ਮੈਨੂੰ ਨਹੀਂ ਜਾਣਕਾਰੀ ਇਹਦੀ ਪੂਰੀ, ਕਿਉਂਕਿ ਇਹਦੀ ਜਾਣਕਾਰੀ ਝੰਡਾ ਤੁਹਾਨੂੰ ਹੈ, ਬੱਦਲ ਤੇ ਸ਼ਿੰਗਾਰਾ ਤੁਹਾਨੂੰ।
ਪ੍ਰਧਾਨ ਜੀ, ਜੇ ਗੱਲ ਕਰੀਏ, ਜੇ ਕੱਲ ਦੀ ਘਟਨਾ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ ਵੀ ਐਸਐਚਓ ਭਿੱਖੀ ਦੀਆਂ ਜਿਹੜੀਆਂ ਬਾਹਾਂ ਤੋੜ ਦਿੱਤੀਆਂ ਗਈਆਂ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਵੀ ਇਹੀ ਜਿਹੀ ਕੋਈ ਗੱਲ ਹੀ ਨਹੀਂ, ਅਸੀਂ ਕਦੇ ਧੱਕਾ ਨਹੀਂ ਕਰਦੇ। ਇਹ ਜਿਹੜੀਆਂ ਬਾਹਾਂ ਨੇ ਹੁਣ ਬ- ਬੋਲਣ ਵਾਲੇ ਦੱਸ ਰਹੇ ਨੇ ਮੁੰਡੇ ਵੀ ਉਹ ਚੰਗਾ ਭਲਾ ਖੜਾ ਸੀ, ਜਾਣਦੇ ਉਹਨੂੰ, ਉਸ ਖੜੇ ਹੁੰਦੇ ਛੱਡ ਕੇ ਆਇਆ, ਉਹਦੇ ਪਿੱਛੋਂ ਉਹਨੇ ਕੀ ਨ- ਨਾਟਕ ਕੀਤਾ ਹੈ। ਇਹ ਜਿਹਾ ਨਾਟਕ ਤਾਂ ਬਹੁਤ ਕਰਦੇ ਆ ਇਹ।
ਹੋਰ ਵੀ ਕਾਫੀ ਮੁਲਾਜ਼ਮ ਜਿਹੜੇ ਫੱਟੜ ਹੋਏ ਆ ਰਾਤ।
ਦੇਖੋ, ਅਸੀਂ ਅਸੀਂ ਕਹਿੰਦੇ ਵੀ ਉਹ ਮੁਲਾਜ਼ਮ ਨੇ ਜਿਹੜੇ, ਜਿਨ੍ਹਾਂ ਦੇ ਤੁਸੀਂ ਕਹਿੰਦੇ ਵੀ ਸੱਟਾਂ ਵੱਜ ਗਈਆਂ ਜਾਂ ਸੱਟਾਂ ਵੱਜ ਗਈਆਂ, ਜਦੋਂ ਭੇੜ ਹੁੰਦਾ ਦੋਨੇ ਪਾਸੇ ਵੱਜਦੇ ਨੇ, ਇੱਧਰ ਹੀ ਵੱਜਦੇ ਨੇ, ਉੱਧਰ ਵੱਜਦੇ ਨੇ, ਮਾੜੀ ਗੱਲ ਹੈ, ਨਹੀਂ ਵੱਜਣੇ ਚਾਹੀਦਾ, ਨਹੀਂ ਟਕਰਾਅ ਹੋਣਾ ਚਾਹੀਦਾ। ਭਲਾ ਅਸੀਂ ਕਰਨ ਕੀ ਆ ਰਹੇ ਹਾਂ? ਅਸੀਂ ਆਪਣੀ ਗੱਲ ਤੁਹਾਨੂੰ ਦੱਸਣੇ ਆ ਰਹੇ ਹਾਂ ਭਾਈ ਸਾਡੀ ਜ਼ਮੀਨਾਂ ਦੇ ਵਿੱਚ ਜਬਰੀ ਕਬਜ਼ਾ ਨਾ ਕਰੋ। ਪੁਲਿਸ ਉਧਰ ਖੜ ਕੇ ਡਾਂਗਾ ਭਰਾਉਣ ਤੇ ਜ਼ੋਰ ਲਾ ਰਹੀ ਹੈ ਤੇ ਸਗੋਂ ਉਲਟਾ ਦੋਸ਼ੀ ਸਾਨੂੰ ਠਹਿਰਾ ਰਹੀ ਹੈ। ਅਸੀਂ ਆ ਰਹੇ ਹਾਂ, ਤੁਸੀਂ ਕਾਹਤੋਂ ਕਾਹਦੇ ਵਾਸਤੇ ਰੋਕ ਰਹੇ ਹੋ ਬਈ ਆਉਂਦਿਆਂ ਨੂੰ?
ਪ੍ਰਧਾਨ ਜੀ, ਜੇ ਗੱਲ ਕਰੀਏ ਕਦੇ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਪ੍ਰਦਰਸ਼ਨ, ਕਦੇ ਝੋਨੇ ਦੀ ਖਰੀਦ ਨੂੰ ਲੈ ਕੇ ਪ੍ਰਦਰਸ਼ਨ, ਕਦੇ ਅੱਜ ਜੇ ਆਪਾਂ ਗੱਲ ਕਰੀਏ ਗੈਸ ਪਾਈਪ ਨੂੰ ਲੈ ਕੇ ਪ੍ਰਦਰਸ਼ਨ, ਕਿਸ ਤਰ੍ਹਾਂ ਹੱਲ ਹੋਣਗੇ ਇਸ ਤਰ੍ਹਾਂ ਦੇ ਮਸਲੇ ਜਿਹੜੇ?
ਦੇਖੋ, ਰੌਲਾ ਰੋਟੀ ਦਾ ਹੈ, ਰੌਲਾ ਸਾਡੇ ਚੁੱਲ੍ਹੇ ਦਾ ਹੈ। ਜਦੋਂ ਸਾਡੇ ਚੁੱਲ੍ਹਿਆਂ ਨੂੰ ਪੈਂਦੇ ਨੇ ਉਦੋਂ ਪ੍ਰਦਰਸ਼ਨ ਤਾਂ ਹੋਣਗੇ, ਉਦੋਂ ਟਕਰਾਅ ਵੀ ਹੋਣਗੇ, ਪ੍ਰਦਰਸ਼ਨ ਵੀ ਹੋਣਗੇ, ਉਦੋਂ ਜ਼ਿੰਦਗੀਆਂ ਵੀ ਲੱਗਣਗੀਆਂ। ਰੋਟੀ ਦਾ ਰੌਲਾ ਹੈ। ਝੋਨਾ ਨਹੀਂ ਵਿਕਿਆ, ਉਹ ਵੀ ਸਾਡੇ ਚੁੱਲ੍ਹੇ ਨਾਲ ਜੁੜਿਆ ਹੋਇਆ ਹੈ। ਗੈਸ ਲਾਈਨ ਪਾਈਪ ਦਾ ਮਸਲਾ ਹੈ, ਉਹ ਸਾਡੀਆਂ ਜ਼ਮੀਨਾਂ ਨਾਲ ਜੁੜਿਆ, ਉਹ ਵੀ ਸਾਡੇ ਚੁੱਲ੍ਹੇ ਨਾਲ ਜੁੜਿਆ ਹੋਇਆ ਹੈ। ਭਾਰਤਮਾਲਾ ਪ੍ਰੋਜੈਕਟ ਦਾ ਮਸਲਾ ਹੈ, ਉਹ ਵੀ ਸਾਡੀਆਂ ਜ਼ਮੀਨਾਂ ਨਾਲ ਜੁੜਿਆ, ਸਾਡੇ ਚੁੱਲ੍ਹੇ ਨਾਲ ਜੁੜਿਆ ਹੈ। ਜਦੋਂ ਰੋਟੀ ਦਾ ਸਵਾਲ ਹੁੰਦਾ ਹੈ, ਉਦੋਂ ਮਰਨ ਮਾਰਨ ਤੇ ਜਾਂਦੀ ਹੈ ਗੱਲ।
ਪ੍ਰਧਾਨ ਜੀ, ਆਮ ਪਬਲਿਕ ਕਹਿੰਦੀ ਹੈਗੀ ਹੈ ਕਿਸਾਨ ਦੂਜੇ ਦਿਨ ਧਰਨਾ ਦੇ ਕੇ ਬਹਿ ਜਾਂਦੇ ਆ, ਕੀ ਕਹਿਣਾ ਚਾਹੋ?
ਕੀ ਸ਼ੌਂਕ ਹੈ ਸਾਨੂੰ ਧਰਨੇ ਲਾਉਣ ਦਾ? ਰਾਤ ਨੂੰ ਠੰਡੀਆਂ ਰਾਤਾਂ ਦੇ ਵਿੱਚ ਕੋਈ ਚੱਲ ਕੇ ਦਿਖਾਓ। ਵਿਆਹ ਰਹੇ ਹਾਂ ਅਸੀਂ, ਮੂਹਰੇ ਪੁਲਿਸ ਡਾਂਗਾ ਲਈ ਖੜੀ ਹੈ, ਅਥਰੂ ਗੈਸ ਦੇ ਗੋਲੇ ਨੇ, ਪਾਣੀ ਦੀਆਂ ਬੁਛਾਰਾਂ ਨੇ, ਨਾਲ ਕਾਨੂੰਨ ਦੇ ਕੇਸ ਨੇ, ਅਦਾਲਤਾਂ ਨੇ, ਕੋਰਟਾਂ ਨੇ, ਡਾਂਗਾਂ ਨੇ ਉਹਨਾਂ ਦੇ ਹੱਥਾਂ 'ਚ, ਗੋਲੀਆਂ ਨੇ ਉਹਨਾਂ ਦੇ ਹੱਥਾਂ 'ਚ। ਉਹਨਾਂ ਕੋਲੇ ਜਾਣਾ ਹੈ, ਉਹਨਾਂ ਨਾਲ ਟੱਕਰ ਜਾਣਾ ਹੈ, ਵਿਆਹ ਵਾਸਤੇ ਆਏ ਹਾਂ, ਕੋਈ ਨਿਕਲ ਕੇ ਤਾਂ ਦੇਖੇ।
ਪ੍ਰਸ਼ਾਸਨ ਨਾਲ ਅੱਜ ਲਗਾਤਾਰ ਮੀਟਿੰਗਾਂ ਚੱਲੀਆਂ ਤੁਹਾਡੀ ਜਥੇਬੰਦੀ ਦੀਆਂ, ਕੀ ਸਿੱਟਾ ਨਿਕਲ ਕੇ ਸਾਹਮਣੇ ਆਇਆ?
ਦੇਖੋ, ਅੱਜ ਤੱਕ ਤਾਂ ਜਿਹੜੇ ਗ੍ਰਿਫਤਾਰ ਕੀਤੇ ਨੇ, ਗੱਡੀਆਂ ਗੁੱਡੀਆਂ ਇਹਨਾਂ ਨੇ ਅਰੈਸਟ ਕੀਤੀਆਂ ਨੇ, ਉਹਨਾਂ ਨੂੰ ਛਡਾਉਣ ਦੀ ਗੱਲ ਆਈ ਹੈ। ਜਿੰਨਾ ਚਿਰ ਉਹ ਇਹਨਾਂ ਨੂੰ ਛੱਡਦੇ ਨਹੀਂ ਬੰਦੇ ਨੂੰ, ਓਨਾ ਚਿਰ ਅਹ, ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ 'ਚ ਬੈਠਾ ਨਹੀਂ ਜਾ ਸਕਦਾ। ਉਹ ਮਾਹੌਲ ਤਿਆਰ ਕਰਨ, ਸਾਡੀਆਂ ਜਿਹੜੀਆਂ ਗੱਡੀਆਂ ਨੇ ਸਾਰੀਆਂ ਜਿਹੜੀਆਂ ਥਾਣੇ 'ਚ ਬੰਦ ਕੀਤੀਆਂ ਨੇ, ਜਿਹੜੇ ਬੰਦੇ ਨੇ ਉਹ ਛੱਡਣ, ਤੇ ਉਸ ਤੋਂ ਬਾਅਦ ਮਾਹੌਲ ਜੇ ਬੈ- ਬੈਠਣ ਵਾਲਾ ਹੋ ਗਿਆ, ਉਹ ਬਹਿ ਜਾਣ ਗੱਲਬਾਤ 'ਚ।
ਕਿੰਨੇ ਟਾਈਮ ਤੱਕ ਪ੍ਰਧਾਨ ਜੀ ਇਹ ਸੰਘਰਸ਼ ਤੁਹਾਡੇ ਚੱਲਣ ਵਾਲੇ ਆ?
ਜਦੋਂ ਤੱਕ ਇਹ ਹਮਲੇ ਚੱਲਦੇ ਰਹਿਣਗੇ, ਉਦੋਂ ਤੱਕ ਸੰਘਰਸ਼ ਵੀ ਨਾਲ ਹੀ ਚੱਲਦੇ ਰਹਿਣਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਕਿਸਾਨਾਂ ਦੇ ਪ੍ਰੋਪਰ ਪ੍ਰਸ਼ਾਸਨ ਵੱਲੋਂ ਮਸਲੇ ਹੱਲ ਨਹੀਂ ਕੀਤੇ ਜਾਂਦੇ, ਉਹਨੇ ਤੱਕ ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਜਿਹੜੇ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਪਿੰਡ ਲੇਲੇਵਾਲਾ, ਬਠਿੰਡਾ।